ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਕ ਵੀਡੀਓ ਬਣਾਉਣ ਲੱਗੇ ਆ। ਗੈਂਗਰੀਨ ਕਹਿ ਦਿੰਦੇ ਆ ਜਿਹਨੂੰ, ਥਣਾਂ ਦੀ ਗੈਂਗਰੀਨ ਆਉਂਦੀ ਆ, ਉਹਦੇ ਸੰਬੰਧ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤਾਂ ਕਿ ਸਾਰੇ ਭਰਾਵਾਂ ਦਾ ਫਾਇਦਾ ਹੋ ਜੇ। ਜਿਹੜੇ ਵੀ ਭਰਾ ਇਹ ਵੀਡੀਓ ਨੂੰ ਦੇਖੂਗਾ, ਉਹ ਸ਼ੇਅਰ ਜ਼ਰੂਰ ਕਰਦੇ ਰਹੋ। ਖਾਸ ਕੰਮ ਦੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ। ਪਹਿਲਾਂ ਇਹਨੂੰ ਆਪਾਂ ਡਾਇਗਨੋਜ਼ ਕਰਦੇ ਹਾਂ, ਫੇਰ ਆ ਬਾਕੀ ਦੀਆਂ ਗੱਲਾਂ ਨੇ। ਇਹ ਦੇਖੋ ਜੀ, ਅਡਰ ਦੇ ਉੱਪਰ ਇਸ ਤਰ੍ਹਾਂ ਦੀ ਸਵੈਲਿੰਗ ਆਈ ਆ ਕਿ ਉਹ ਜਿੱਥੇ ਮੋਟੀ ਪਾਈਪ ਆਰਟਰੀ ਆ, ਇੱਥੋਂ ਇਹਦਾ ਮਾਸ ਲੱਥ ਗਿਆ। ਜੇ ਥਣਾਂ ਨੂੰ ਚੋਵਾਂਗੇ, ਥਣਾਂ ਤੇ ਸੋਜਾ ਵੱਧਦਾ ਜਾਂਦਾ, ਤਾਂ ਇਹਨਾਂ ਦਾ ਵੀ ਮਾਸ ਲੱਥ ਜਾਣਾ। ਠੀਕ ਆ, ਇਸ ਕਰਕੇ ਜੇ ਆਪਾਂ ਇਹਨਾਂ ਨੂੰ ਚੋਈ ਗਏ, ਇਹਨਾਂ ਨੇ ਟੁੱਟ ਜਾਣਾ ਇੱਥੋਂ। ਥਣਾਂ ਦਾ ਰੰਗ ਨੀਲਾ ਵੀ ਹੋਈ ਜਾਂਦਾ, ਬਲੈਕ ਕੁਆਟਰ ਦੇ ਚਾਂਸ ਵੀ ਆ ਵਿੱਚ। ਤਾਂ ਹੁਣ ਇਹਨੂੰ ਬਚਾਇਆ ਕਿਵੇਂ ਜਾ ਸਕਦਾ? ਉਹ ਬਚਾਉਣ ਦਾ ਮੇਨ ਮੁੱਦਾ ਹੈਗਾ ਕਿ ਇਹਨਾਂ ਨੂੰ ਡਰਾਈ ਕਰਨਾ ਪੈਣਾ, ਬੰਦ ਕਰਨੇ ਪੈਣੇ ਆ। 7 ਮਹੀਨਿਆਂ ਦੀ ਗੱਭਣ ਮੈਂਸ ਆ। ਆਪਾਂ ਦੋਸਤੋ ਇਹਦੇ ਵਿੱਚ ਕੈਪਰਾਵਿਨ ਦੀਆਂ ਟਿਊਬਾਂ ਭਰਤੀਆਂ। ਕੈਪਰਾਵਿਨ ਦੀ ਟਿਊਬ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਟਿਊਬ ਭਰ ਕੇ ਇਹਨੂੰ ਡਰਾਈ ਕੀਤਾ। ਤੇ ਆਹ ਟਿਊਬ ਆ ਜੀ, ਆਹ ਕੈਪਰਾਵਿਨ ਦੀ ਟਿਊਬ ਆ 250 ਮਿਲੀਗ੍ਰਾਮ ਦੀ, ਜਿਹੜੀ ਆਪਾਂ ਇਹਦੇ ਵਿੱਚ ਭਰ ਕੇ ਇਹਨੂੰ ਡਰਾਈ ਕੀਤਾ। ਠੀਕ ਆ, ਤੇ ਮੱਝ ਦੇ ਕੁਛ ਕੁ ਫਲੂਇਡ ਲਾਇਆ ਗਾ, ਜਿਹਦੇ ਵਿੱਚ RL, NS ਤੇ ਮੈਟਰੋ ਆ ਪਿਆ ਸਾਰਾ ਤੁਹਾਡੇ ਸਾਹਮਣੇ, ਜਿਹੜਾ ਜੁਗਾੜ ਇਹਦੇ ਲੱਗਿਆ ਤੇ ਉਹ ਪਹਿਲਾਂ ਦਾ ਲੱਗਿਆ, ਕੁਛ ਆਪਾਂ ਲਾਇਆ। ਤੇ ਨਾਲ ਦੋਸਤੋ ਇਸ ਦੇ ਵਿੱਚ DCR injection ਆ ਜਿਹੜਾ, ਉਹ ਸਭ ਤੋਂ ਜ਼ਿਆਦਾ ਕੰਮ ਕਰਦਾ। ਉਹ 5 ਗ੍ਰਾਮ ਸਵੇਰੇ, 5 ਗ੍ਰਾਮ ਸ਼ਾਮ ਨੂੰ ਲਾਵਾਂਗੇ। ਉਧਰ ਨੂੰ ਹੋ ਜਾ ਪੁੱਤ ਓਏ। 5 ਗ੍ਰਾਮ ਸਵੇਰੇ, 5 ਸ਼ਾਮ ਨੂੰ ਲਾਵਾਂਗੇ ਦੋਸਤੋ। ਅਡਰ ਦੀ ਜਿਹੜੀ ਹਾਲਤ ਆ, ਉਹ ਖਸਤਾ ਗਈ ਤੇ ਜੇ ਇਹਨੂੰ ਆਪਾਂ ਨਹੀਂ ਟਾਈਮ ਤੇ ਲੋਟ ਕਰਦੇ ਤਾਂ ਇਹਨੇ ਪਾਟ ਜਾਣਾਗਾ। ਮੱਝ ਜਗਾਲਾ ਕਰਨ ਨੂੰ ਥੋੜਾ ਕਰਦੀ ਆ, ਕਰਨ ਲੱਗ ਜਾਣਾ, ਜਗਾਲਾ ਕਰੂਗੀ ਤਾਂ ਠੀਕ ਵੀ ਹੋਊਗੀ। ਤੇ ਬਾਕੀ ਥੱਲੇ ਆਪਾਂ ਇਹਦੇ ਮਿੱਟੀ ਸਿੱਟ ਕੇ ਰੱਖਣੀ ਆ ਤੇ ਜਿਹੜਾ ਜ਼ਖਮ ਆ ਉਹਦੇ ਉੱਤੇ ਹਲਦੀ ਲਾ ਸਕਦੇ ਆ ਸੁੱਕੀ, ਜਾਂ ਆਪਾਂ ਸਵਾਹ ਕਪੜਸਣ ਕਰਕੇ ਉਹ ਲਾ ਸਕਦੇ ਆ, ਜਾਂ ਫਿਰ ਜੱਟੂ ਸੌਦੇ 'ਚ ਗਰੀਸ ਲਾ ਸਕਦੇ ਆ, ਕਿਉਂਕਿ ਗਰੀਸ ਪਾਣੀ ਨੂੰ ਵੀ ਲਵੇ ਨਹੀਂ ਲੱਗਣ ਦਿੰਦਾ ਮੁੜ ਕੇ। ਤਾਂ ਉਹ ਦੋਸਤੋ ਕਰਾਂਗੇ ਇਹਦਾ। ਤੇ ਨਾਲ ਇਹਨੂੰ ਜਿਹੜੀਆਂ ਬੋਲਸ ਚੱਲਣੀ ਆ, ਉਹਨਾਂ ਦੇ ਵਿੱਚ ਟਿਸ਼ੂ ਐਡ ਤਿੰਨ ਤਿੰਨ ਗੋਲੀਆਂ ਤੜਕੇ ਆਥਣੇ 5 ਦਿਨਾਂ ਵਾਸਤੇ, ਹਰਬੋਮੈਸਟ ਤੇ ਦੋ ਦੋ ਗੋਲੀਆਂ ਸਵੇਰੇ ਸ਼ਾਮ, ਤੇ ਸੈਰਾਕੈਂਡ ਪਲੱਸ ਜਾਂ ਐਕਟੀਲੇਜ਼ ਬੋਲਸ, ਦੋ ਦੋ ਬੋਲਸ ਸਵੇਰੇ ਸ਼ਾਮ 5 ਦਿਨਾਂ ਵਾਸਤੇ ਉਹ ਦਵਾਈ ਦੇਣੀ ਆ, ਤਾਂ ਕਿ ਇਹਨੂੰ ਜਲਦੀ ਆਰਾਮ ਆ ਜੇ। DCR ਵੀ 5 ਦਿਨ ਲੱਗਣਾ, 5 ਗ੍ਰਾਮ ਸਵੇਰੇ ਸ਼ਾਮ। ਠੀਕ ਆ, ਨਾਲ ਹਾਈ ਟੈਕ ਵੀ ਲੱਗਿਆ, ਵੈਰੋਸਿਨ ਵਨ ਸੌਟ ਵੀ ਲੱਗਿਆ ਤੇ ਉਹ ਸਾਰਾ ਕੁਝ ਲਾਇਆਗਾ। ਮੱਝ ਹੈਗੀ ਆ ਪਿੰਡ ਸਾਹਪੁਰ ਕਲਾਂ ਤੇ ਇਹਨੇ ਲੋਟ ਹੋ ਜਾਣਾ ਦੋਸਤੋ। ਆਪਣੀ ਕੋਸ਼ਿਸ਼ ਆ ਵੀ ਇਹ ਲੋਟ ਹੋ ਜੇ, ਤਾਂ ਸ਼ੇਅਰ ਜ਼ਰੂਰ ਕਰ ਦਿਓ। ਥਣ ਬੰਦ ਕਰਤੇ, ਇਹਨਾਂ ਨੂੰ ਚੋਣਾ ਹੈ ਨਹੀਂਗਾ। ਕੈਪਰਾਵਿਨ ਦੀ ਟਿਊਬ ਭਰ ਕੇ ਬੰਦ ਕਰੇ ਆ। ਬਾਕੀ ਕੱਲ ਨੂੰ ਬਾਈ ਨੂੰ ਪੁੱਛਾਂਗੇ ਕੀ ਹੋਇਆ, ਕੀ ਹਾਲ ਆ, ਠੀਕ ਆ ਜਾਂ ਨਹੀਂ ਠੀਕ ਆ। ਹਲੇ ਕੱਲ ਤੱਕ ਥੋੜੇ ਖਰਾਬ ਹੋ ਸਕਦੇ ਆ ਹੋਰ।
ਰੇਤਾ ਸਿੱਟ ਕੇ ਰੱਖਿਓ, ਇਹਨਾਂ ਦੀ ਲਾਲੀ ਮੁੜ ਜੂ, ਕਾਲਸ ਚ ਆ ਜਾਣਗੇ, ਫੇਰ ਠੀਕ ਹੋਣਗੇ। ਬਾਕੀ ਆ ਬਾਪੂ ਜੀ ਹੋਰੀ ਖੜੇ ਆ, ਇੱਧਰ ਬਾਈ ਖੜੇ ਆ। ਸਤਿ ਸ੍ਰੀ ਅਕਾਲ ਵੀਰੇ। ਇੱਕ ਆਪਦਾ ਨੰਬਰ ਬੋਲੋ।
95013 84614।
95013 84614, ਇਹ ਬਾਈ ਦਾ ਨੰਬਰ ਆ, ਪਿੰਡ ਸਾਹਪੁਰ ਕਲਾਂ।
84614।
ਇਹਨਾਂ ਨਾਲ ਗੱਲ ਕਰ ਲਿਓ ਵੀ ਤੁਹਾਡੀ ਮੱਝ ਦੇ ਥਣ ਠੀਕ ਹੈਗੇ ਆ ਜਾਂ ਨਹੀਂ ਹੈਗੇ। 7 ਮਹੀਨਿਆਂ ਦੀ ਗੱਭਣ ਆ ਮੱਝ, ਠੀਕ ਹੈ ਨਾ? ਉਹਦਾ ਖਿਆਲ ਕਰਾਂਗੇ ਦੋਸਤੋ। ਮੋਕ ਵੀ ਮਾਰਦੀ ਤੀ, ਖਾਂਦੀ ਵੀ ਕੁਛ ਨਹੀਂ ਤੀ। ਮੋਕ ਮਾਰਨ ਕਰਕੇ ਇਹਦੇ ਮੈਟਰੋਜੋਲ ਲੱਗੀ ਆ, ਤਾਂ ਇਹਨੇ ਠੀਕ ਹੋ ਜਾਣਾ, ਠੀਕ ਹੈ ਨਾ? ਧੰਨਵਾਦ ਆ ਸਾਰੇ ਭਰਾਵਾਂ ਦਾ Gopi one murrha bull page ਤੇ ਜੁੜਨ ਲਈ। ਸ਼ੇਅਰ ਕਰ ਦਿਓ, YouTube channel ਤੇ ਤੁਹਾਨੂੰ ਇਹ ਪੂਰੀ ਵੀਡੀਓ ਮਿਲੂਗੀ। ਧੰਨਵਾਦ ਹੈ ਜੀ।